ਅੰਮ੍ਰਿਤਸਰ ਵਾਲੀ ਕਿਹੜੀ ਏ भाईजान? अमृतसर वाली कौन सी बस है?
भाईजान मैं आपको बताता हूँ, अमृतसर से यहाँ से जाएगी बस, हमें जाना है। वो देखो एक
इधर से आएगी, इधर से अच्छा, क्या किराया किराया क्या होगा?
इधर से आ रही है। पुलिस वाला देख रहा है।
हैं? ਉਹ ਤੂੜੀ ਸਾਂਭਤੀ ਟਰਾਲੀਆਂ ਮੈਂ ਦੱਸ ਨੀ, ਫਿਰ ਚੜ ਗਿਆ ਅੰਮ੍ਰਿਤਸਰ ਵਾਲੀ ਬੱਸ ਨੀ। ਹੋ ਤੂੜੀ ਸਾਂਭਤੀ ਟਰਾਲੀਆਂ ਮੈਂ ਦੱਸ ਨੀ, ਅੱਜ ਚੜ ਗਿਆ ਅੰਮ੍ਰਿਤਸਰ ਵਾਲੀ ਬੱਸ ਨੀ। ਹੁਣ ਕੇਲੇ ਕੁਲੇ ਖਾਣੇ ਆ ਤਾਂ ਦੱਸ ਨੀ, ਹੁਣ ਕੇਲੇ ਕੁਲੇ ਖਾਣੇ ਆ ਤਾਂ ਦੱਸ ਨੀ, ਤੇ ਸਾਨੂੰ ਫਿਰ ਵੇਖ ਵੇਖ ਬਾਹਲਾ ਨਾ ਤੂੰ ਹੱਸ ਨੀ, ਤੇ ਫਿਰ ਤੂੰ ਅੰਬ ਲੈਣੇ ਆ। ਹਾਏ ਅੰਬ ਮਹਿੰਗੇ ਆ, ਅੰਬ ਮਹਿੰਗੇ ਆ।
ਅੰਬ ਮਹਿੰਗੇ,
ਅੰਬ ਛੱਡ ਤੂੰ ਆਟੋ ਵੇਖ ਲਾ, ਆਟੋ ਵਿੱਚ ਬਹਿ ਕੇ ਫਿਰ
ਟਮਾਟੋ ਵੇਖ ਲਾ,
ਜਮਾਟੋ ਦੇਖ ਲਾ, ਜਮਾਟੋ ਦੇਖ ਕੇ ਤੂੰ ਫਿਰ ਆਰਡਰ ਤੂੰ ਕਰ ਦੇ, ਖਾਣਾ ਜਾਂ ਖਾ ਲੈ ਤੂੰ ਫਿਰ ਕੰਮ ਚੱਕ ਦੇ ਰੀਲਾਂ ਦਾ ਵਾਲਾ ਸਿਰਾ ਏ, ਹੋਇਆ ਪਿਆ ਅੰਮ੍ਰਿਤਸਰ ਆ ਕੇ ਜੂਸ ਪੀਣਾ ਹੈ ਤਾਂ ਮੈਨੂੰ ਬਿੱਲੋ ਦੱਸ ਨੀ,
ਕੰਮ ਹੋਇਆ ਪਿਆ ਸਿਰਾ ਕੰਮ ਦਸਾਂ ਦਾ ਗਲਾਸ ਤੈਨੂੰ,
ਦਸਾਂ ਦਾ ਗਲਾਸ ਤੈਨੂੰ ਲਾ ਦਿਆਂਗੇ ਬਿੱਲੋ, ਪੀਣਾ ਹੈ ਤਾਂ ਮੈਨੂੰ ਤੂੰ ਇਹ ਦੱਸ ਨੀ। ਹੋਰ ਕੀ ਏ?
ਅੰਬਾਂ ਤੇ ਮਰੂਦਾਂ ਦਾ ਵੀ ਜੂਸ।
ਓਏ ਅੰਬਾਂ ਤੇ ਅਮਰੂਦਾਂ ਦਾ ਹੈ ਜੂਸ ਨਹੀਂ ਆਏ, ਅੰਬਾਂ ਤੇ ਅਮਰੂਦਾਂ ਸਾਲਾ ਜੂਸ ਕਿਹੜਾ ਆ ਗਿਆ? ਅੱਛਾ ਆ ਗਿਆ, ਸਹੀ ਸਹੀ।
ਗਲਤ ਕਹਿ ਗਿਆ। ਅਰਬੀ ਵੀ
ਉਹ ਨਹੀਂ ਤੂੰ ਖੀਰੇ ਖੂਰੇ ਲੈਣੇ ਆ ਤਾਂ ਦੱਸ ਨੀ।
ਅਰਬੀ ਵੀ ਖਾਣੀ ਆ ਦੱਸ ਨਹੀਂ ਤੂੰ, ਮੈਂ ਤੈਨੂੰ ਦੱਸਾਂ।
ਚੜ ਗਏ ਅੰਮ੍ਰਿਤਸਰ ਵਾਲੀ ਬੱਸ ਨੀ।
ਲਾ ਦੀਏ ਨੀ ਕੱਚ ਨੀ।
ਮਾਈਕ ਚੈੱਕ, ਮਾਈਕ ਚੈੱਕ ਹੋ ਗਈ ਐ ਨੀ ਬੱਲੀਏ, ਭੱਜ ਕੇ ਉਧਰ ਨੂੰ ਤੁਸੀਂ ਹੋ ਜੋ ਬੱਲੀਏ, ਆ ਜਾਓ। ਯੇ ਯੇ ਯੋ ਯੋ।
ਉਹ ਸਿਗਮਾ ਵੇਖੀਏ।
ਸਾਰੇ ਢਾਈ ਸੌ ਰੁਪਏ। ਹੋ ਤੂੜੀ ਸਾਂਭ ਕੇ ਮੈਂ ਚੜ੍ਹ ਆਇਆ ਬੱਸ ਨੀ, ਬਣ ਗਈ ਆ ਤੂੜੀ ਦਾ ਉਹ ਤੇਰੀ। ਹਾਂਜੀ ਜਾਣ ਲੱਗੀ ਅੰਮ੍ਰਿਤਸਰ ਵਾਲੀ ਬੱਸ ਨੀ, ਲੰਮੀ ਬੜੀ ਹੈਗੀ ਏ ਬੱਸ ਨੀ। ਇਹ ਬੱਸ ਨੇ ਕਰਾਤੀ ਸਾਡੀ ਬੱਸ ਨੀ, ਇਹ ਬੱਸ ਨੇ ਕਰਾਤੀ ਸਾਡੀ ਬੱਸ ਨੀ, ਤੇ ਹੁਣ ਇਹਦੇ ਵਿੱਚ ਆਪਾਂ ਬਹਿਣਾ ਨੀ। ਭਾਈਜਾਨ भाईजान गिरने वाला था। चलते चलो चलते चलो जी,
रास्ते रखना जी।
बहुत मजा आ रहा भाई जान, बहुत भाई, लेकिन कोई नहीं पहचान रहा हमें यार, क्या बात है। ਚੰਗਾ ਜੀ, ਮਿਲਦੇ ਆਂ ਫਿਰ। Yo check check, like share comment ਦੱਬ ਕੇ ਦੱਬ ਕੇ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਕਾਇਮ ਹੋ? ਤੇ ਆਪਾਂ ਵੀ ਕਾਇਮ ਆ ਪੂਰੇ। ਅੱਜ ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਅੰਮ੍ਰਿਤਸਰ ਦੀ, ਅੰਮ੍ਰਿਤਸਰ ਨਗਰੀ, ਤੇ ਗੁਰੂਆਂ ਪੀਰਾਂ ਦੀ ਧਰਤੀ, ਉੱਥੇ ਅੱਜ ਆਪਾਂ ਆਏ ਆ।
ਅੰਮ੍ਰਿਤਸਰ ਨਹੀਂ
ਤੇ ਬਾਬਾ ਮਿਹਰ ਕਰੇ, ਘੈਂਟ ਆਪਣਾ ਲੰਘ ਜੇ ਸਾਰਾ ਸੀਨ।
ਬਾਬਾ ਮਿਹਰ ਕਰੇ, ਅੰਦਰ ਜਾ ਕੇ
ਤੇ ਅੰਦਰ ਜਾ ਕੇ ਆਪਾਂ ਪਹਿਲਾਂ ਕਰਾਂਗੇ ਬਾਬਾ ਜੀ ਦੇ ਦਰਸ਼ਨ, ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਫਿਰ ਲੰਗਰ ਪਾਣੀ ਛਕਾਂਗੇ। ਤੇ ਫਿਰ ਵੀ ਮਿਲਦੇ ਆਂ। ਤੇ ਬਹੁਤ ਘੈਂਟ ਲੋਕੇਸ਼ਨ ਹੈ। ਹੁਣ ਅਸੀਂ ਜਾ ਰਹੇ ਹਾਂ, ਇੱਕ ਵਾਰੀ ਤਾਂ ਹੈਗੇ ਆ ਚਾਰ ਪੰਜ ਜਣੇ, ਇੱਕ ਬੰਦਾ ਹੋਰ ਆ ਇੱਧਰ ਦਿਸ ਜਾ ਮਾੜਾ ਮੋਟਾ, ਇਹ ਬੰਦਾ ਵਾ ਨਾਲ ਦਾ। ਕਿੱਦਾਂ ਲੱਗਾ ਤੁਹਾਨੂੰ ਦੱਸਿਓ ਕਮੈਂਟਾਂ 'ਚ।
ਇੱਕ ਨਵੇਂ ਅਵਤਾਰ ਵਿੱਚ।
ਤੇ ਇੱਧਰ ਆਹ ਆਟੋ ਓਟੋ ਜੇ ਵਾਹਵਾ ਲੈ ਕੇ ਫਿਰਦੇ ਸੀਗਾ, ਅਸੀਂ ਜਾਣਾ ਜੁਣਾ, ਪੈਸੇ ਬਹੁਤ ਮੰਗਦੇ ਆ, ਅੱਗੋਂ ਲਾਤੀ ਵੇਖ ਲੈ, ਫਿਰ ਵੀ ਨਹੀਂ ਜਾਣਾ।
ਡਿਪਰੈਸ਼ਨ ਦੀ ਦਵਾਈ ਆ।
ਤੇ ਫਿਰ ਮੈਂ ਇੱਕ ਗਾਣਾ ਵੀ ਜੋੜਿਆ ਅੱਜ, ਸੁਣਾਉਣਾ ਤੁਹਾਨੂੰ। ਹੋ ਤੂੜੀ ਸਾਂਭਤੀ ਟਰਾਲੀਆਂ ਮੈਂ ਦੱਸ ਨੀ, ਅੱਜ ਚੜਿਆ ਅੰਮ੍ਰਿਤਸਰ ਵਾਲੀ ਬੱਸ ਨੀ। ਵਾਹ, ਤੇ ਬਹੁਤ ਘੈਂਟ ਮਾਹੌਲ ਆ।
ਬਾਰਡਰ ਤਾਂ ਜਾਣਾ ਨਹੀਂ ਤੂੰ ਦੱਸ ਨਹੀਂ,
ਤੇ ਬਾਰਡਰ ਤੇ ਵੀ ਜਾਵਾਂਗੇ। ਲੁੱਕ ਦੱਸੋ ਕਿੱਦਾਂ ਲੱਗ ਰਹੀ? ਲੁੱਕ ਹੀ ਲੱਗ ਰਹੀ ਪੂਰੀ।
ਜਮਾਂ ਲੋਕੀ ਲੱਗਦੀ ਹੈ।
ਤੇ ਤੁਹਾਨੂੰ ਵਿਖਾਉਣੇ ਆ ਅੱਗੇ ਚੱਲ ਕੇ ਮਾਹੌਲ ਸ਼ੌਲ, ਬਹੁਤ ਘੈਂਟ ਸੀਨ ਹੈ ਦੇਖੋ।
ਬਹੁਤ ਠੰਡੀ ਹੋਵੇ, ਬਹੁਤ ਹੈ।
ਮੌਸਮ ਵੀ ਇੰਨਾ ਔਸਮ ਹੈ ਨਾ।
ਤੇ ਅੱਗੇ ਮਿਲਦੇ ਆ। ਹੈਂ, ਓਕੇ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਆਪਾਂ ਦਰਬਾਰ ਸਾਹਿਬ ਤੇ ਕਰਦੇ ਆ ਦਰਸ਼ਨ ਬਾਬਾ ਜੀ ਦਾ, ਮੱਥਾ ਟੇਕਦੇ ਆ। ਤੇ ਬਹੁਤ ਘੈਂਟ ਮਾਹੌਲ ਹੈ, ਦੇਖ ਸਕਦੇ ਹੋ। ਤੇ ਮਿਲਦੇ ਆ ਜਲਦੀ। ਹੈ ਵਾਹਿਗੁਰੂ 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 ਵਾਹਿਗੁਰੂ।
ਧਿਆਨ ਨਾਲ ਪੌੜੀਆਂ ਵੀ, ਧਿਆਨ ਨਾਲ ਬੱਚੇ।
ਆ ਸੈੱਟ ਕਰ ਦੋ ਮਾੜਾ। ਵਾਹਿਗੁਰੂ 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 ਵਾਹਿਗੁਰੂ। ਕਰੋ ਜੀ ਦਰਸ਼ਨ ਬਾਬਾ ਜੀ ਦੇ। ਵੀਡੀਓ ਬਣਾਉਣਾ ਵੈਸੇ ਤੇ ਮਨਾ ਵਾ, ਕਰੋ ਦਰਸ਼ਨ।
ਕਿਸਮਤ ਜਗਾ ਦੇ।
ਹਾਂਜੀ ਮਿੱਤਰੋ, ਕਰ ਲਓ ਦਰਸ਼ਨ। ਤੇ ਬਹੁਤ ਹੀ ਸਕੂਨ ਮਿਲ ਗਿਆ ਇੱਥੇ ਆ ਕੇ, ਕਿਉਂਕਿ ਇਹ ਧਰਤੀ ਹੈਗੀ ਆ ਨਾ ਜਿਹੜੀ ਕਰਮਾਂ ਵਾਲਾ ਹੀ ਆਉਂਦਾ ਇੱਥੇ। ਬਹੁਤ ਵਧੀਆ ਲੱਗ ਰਿਹਾ। ਹੁਣ ਆਪਾਂ ਚੱਲਦੇ ਆਂ ਲੰਗਰ ਛਕਣ, ਉੱਥੇ ਮਿਲਦੇ ਆਂ, ਉਸ ਤੋਂ ਬਾਅਦ ਫਿਰ ਮਿਲਦੇ ਆਂ। ਹੈਂ ਹਾਂਜੀ ਮਿੱਤਰੋ, ਲੰਗਰ ਛਕ ਲਿਆ ਵਾ ਤੇ ਹੁਣ ਆਪਾਂ ਜਾ ਰਹੇ ਆਂ ਵਾਹਗਾ ਬਾਰਡਰ। ਉੱਥੇ ਦੇਖਦੇ ਆਂ ਮਾਹੌਲ ਕੀ ਹੈ। ਤੇ ਬਹੁਤ ਇੱਥੇ ਮਜ਼ਾ ਆਇਆ, ਬਹੁਤ ਘੈਂਟ ਮਾਹੌਲ ਹੈ। ਹੁਣ ਕਢਾਉਣੇ ਆ ਬੂਟ ਬਾਟ ਤੇ ਪਾ ਕੇ ਫਿਰ ਨਿਕਲਦੇ ਆਂ।
ਵਾਘਾ ਬਾਰਡਰ ਨੂੰ, ਤੇ ਉੱਥੇ ਦਿਖਾਉਂਦੇ ਆ ਮਾਹੌਲ, ਠੀਕ ਆ? ਚੱਕ ਕੇ ਰੱਖੋ ਕੰਮ।
ਕਿੰਨੇ ਵਜੇ ਤੁਰਨਾ?
ਦੋ ਵਜੇ ਵਾਘਾ ਬਾਰਡਰ ਜਾਣਾ ਹੈ ਤੇ ਪੈਸੇ ਬਹੁਤ ਮੰਗ ਰਹੇ ਨੇ ਯਾਰ ਸਾਰੇ, ਤਿੰਨ ਸੌ ਰੁਪਈਆ ਮੰਗ ਰਹੇ ਆ ਇੱਕ ਜਣੇ ਦਾ ਆਉਣ ਜਾਣ ਦਾ।
ਇੱਕ ਸੌ ਚਾਲੀ ਤੇ ਆ ਗਿਆ।
ਪਰ ਕੰਮ ਖਰਾਬ ਹੈ ਯਾਰ, ਇੰਨੇ ਪੈਸੇ ਕਿੱਥੋਂ? ਇੰਨੇ ਸਾਡੀ ਸਾਰੀ ਕਲੈਕਸ਼ਨ ਆ।
ਮੰਨ ਜਾਣਾ ਤੁਸੀਂ ਚਲੋ, ਕਿਉਂਕਿ ਲਾਸਟ ਤੇ ਮੰਨ ਜਾਂਦੇ ਹੁੰਦੇ ਨੇ, ਛੇਤੀ ਲੰਗਰ ਛਕ ਕੇ ਆ ਜਾਓ।
ਮੰਨ ਜਾਣਾ ਵਾ, ਤੁਸੀਂ ਲੰਗਰ ਛਕੋ ਬਸ, ਬਣਾ ਲਾਂਗੇ ਸਭ ਨੂੰ,
ਲੰਗਰ ਛਕ ਕੇ ਜਲਦੀ ਆ ਜਾਓ ਯਾਰ। ਉਹ ਲੇਟ ਹੋਣ ਦਾ ਫਾਇਦਾ ਨਹੀਂ ਉੱਥੇ।
ਕੋਈ ਨਹੀਂ ਬਣਾ ਲਾਂਗੇ।
ਆ ਉੱਥੇ ਫ੍ਰੀ ਸਾਰਾ ਕੁਝ, ਮਤਲਬ ਕਿ ਐਂਟਰੀ ਕੱਲੀ।
ਤੇ ਮਿੱਤਰੋ ਹੁਣ ਆਪਾਂ ਪਹੁੰਚ ਚੁੱਕੇ ਆ, ਦੇਖ ਸਕਦੇ ਹੋ ਬਹੁਤ ਘੈਂਟ ਕੰਮ ਹੋਇਆ ਪਿਆ। ਬਹੁਤ ਇੱਥੇ ਰੌਣਕ ਲੱਗੀ ਰਹਿੰਦੀ ਹੈ ਨਾ,
ਮਾਫ ਕਰੀ।
ਇੱਥੇ ਰੌਣਕ ਲੱਗੀ ਰਹਿੰਦੀ ਹੈ ਨਾ। ਉਹ ਇੱਥੇ ਅੰਗਰੇਜ਼ ਵੀ ਆਉਂਦੇ ਕਹਿੰਦੇ, ਅੰਗਰੇਜ਼ ਵੀ ਆਉਂਦੇ ਆ।
ਚੌਵੀ ਸੱਤ ਆਉਂਦੇ ਆ ਬਾਬੇ।
ਫਿਰ ਤਾਂ ਕੋਲਾਬੋਰੇਸ਼ਨ ਕਰਾਂਗੇ ਇੱਕ।
ਕੋਲੈਬੋਰੇਸ਼ਨ ਓਏ ਆ ਇਹਨੂੰ ਵਿੱਚ ਪਾਈ ਯਾਰ।
ਆਹੋ।
ਉੱਥੇ ਐਂਟਰੀ ਹੈ ਨਹੀਂ।